ਸਬਜ਼ੀ ਲੱਗਣ ਲੱਗ ਗਈ ਬੈਂਗਣੀ ਦੀ।
ਵਧੀਆ ਗੱਲ ਆ।
ਤਿੰਨ ਤਿੰਨ ਬੈਂਗਣੀ ਦੇ ਬੂਟੇ ਆ, ਤਿੰਨ ਬੈਂਗਣੀਆਂ ਲੱਗੀਆਂ ਹੋਈਆਂ, ਤਿੰਨ ਸਾਨੂੰ ਚਾਰ ਇਹਨੂੰ ਲੱਗ ਗਈਆਂ।
ਛੇਤੀ ਛੇਤੀ। ਇੱਕ ਹੁਣ ਲੱਗਿਆ ਸੀ ਪੱਤਾ ਗੋਭੀ, ਉਹ ਖੀਰੇ ਲੱਗੇ ਸੀ ਕਿਸੇ ਜਗ੍ਹਾ, ਕਹਿੰਦਾ ਖੀਰੇ ਲੱਗ ਗਏ।
ਉਹ ਤਾਂ ਛੋਟੀ ਜਿਹੀ ਬੇਲ ਸੀਗੀ, ਉਹ ਤਾਂ ਕਾਮਯਾਬ ਹੀ ਨਹੀਂ ਸੀ ਬੇਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਟਾਈਮ ਹੁਣ ਹੋ ਗਿਆ ਆਥਣ ਦੇ 3:45 ਦਾ ਟਾਈਮ ਹੈ, ਤਰੀਕ 14 ਨਵੰਬਰ, ਦਿਨ ਸ਼ਨੀਵਾਰ ਹੈ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਮੈਂ ਹੁਣ ਲਾ ਰਹੀ ਸੀ ਇੱਥੋਂ ਕੱਪੜੇ ਸੁੱਕਣੇ, ਥੋੜੇ ਜਿਹੇ ਕੱਪੜੇ ਧੋਤੇ ਸੀ ਆਪਾਂ ਤੇ ਸੁੱਕ ਗਏ, ਇਹਨਾਂ ਨੂੰ ਤਹਿ ਮਾਰ ਕੇ ਮੈਂ ਰੱਖੂੰਗੀ। ਤੇ ਨਾਲ ਹੀ ਹੁਣ ਥੋੜਾ ਜਿਹਾ ਕੰਮ ਹੈ, ਜਿਵੇਂ ਕਿ ਅੰਦਰ ਰਸੋਈ ਦਾ ਸਬਜ਼ੀਆਂ ਵਗੈਰਾ ਕੱਟੂੰਗੀ ਹਨਾ।
ਆਹ ਕੀ ਹੈ?
ਤੇ ਆਹ ਕੰਬਲ ਜਿਹੜਾ ਹੈਗਾ ਮੰਮੀ ਦਾ,
ਆਹ ਕੀ ਗੱਲ ਬਣੀ ਮੈਗੀ ਮਸਾਲਾ ਪਾ ਕੇ?
ਮੈਗੀ ਮਸਾਲਾ ਪਾ ਕੇ ਬਹੁਤ ਸਵਾਦ ਬਣਦੇ ਆ। ਆਪਾਂ ਉਹਨੂੰ ਕਿਹਾ, ਉਹਨੇ ਦੱਸਿਆ ਮੈਨੂੰ ਸਵਾਦ ਬਣਦੇ ਆ, ਕਹਿੰਦੇ ਆਪਾਂ ਬਣਾ ਕੇ ਦੇਖਾਂਗੇ ਵੀ ਕਿਵੇਂ ਦੇ ਬਣਦੇ ਆ।
ਹੂੰ। ਜੂੜ ਪਟਾਂਗ ਬਣ ਗਏ।
ਨਹੀਂ ਬਣਦੇ, ਊਟ ਪਟਾਂਗ ਨਹੀਂ ਬਣਦੇ। ਤੇ ਆਹ ਮੰਮੀ ਦਾ ਕੰਬਲ ਪਿਆ ਜੀ, ਤੇ ਇੱਕ ਕੰਬਲ ਮੰਮੀ ਨੂੰ ਅੰਦਰ ਦਿੱਤਾ ਹੋਇਆ ਕਿਉਂਕਿ ਠੰਡ ਹੈ, ਉਹਨਾਂ ਤੋਂ ਰਜਾਈ ਸਾਂਭਦੀ ਨਹੀਂ ਹੈਗੀ, ਤਾਂ ਕਰਕੇ ਮੈਂ ਰਜਾਈ ਨਹੀਂ ਦਿੱਤੀ ਉਹਨਾਂ ਨੂੰ, ਦੋ ਕੰਬਲ ਹੀ ਦੇਤੇ। ਤੇ ਮੈਂ ਇਸ ਵਾਰੀ ਰਜਾਈ ਲੈ ਲਈ, ਵੈਸੇ ਅੱਗੇ ਮੈਂ ਕੰਬਲ ਲੈਂਦੀ ਹੁੰਦੀ ਸੀ ਤੇ ਮੈਂ ਇਸ ਵਾਰੀ ਰਜਾਈ ਲੈ ਲਈ। ਤੇ ਕੰਬਲ ਇੱਕ ਹੋਰ ਲਿਆਂਦਾ ਵੀ ਆ ਇਹਨਾਂ ਨੇ, ਤੇ ਉਹ ਜਿਵੇਂ ਹੁਣ ਰਿਸ਼ਤੇਦਾਰ ਵਗੈਰਾ ਹੁੰਦੇ ਆ ਹਨਾ, ਕਿ ਵੀ ਰਾਤ ਰਹਿਣਾ ਹੁੰਦਾ, ਫਿਰ ਉਹਨਾਂ ਨੂੰ ਆਪਾਂ ਕੰਬਲ ਦੇ ਸਕਦੇ ਆ, ਸੋ ਤਾਂ ਕਰਕੇ। ਤੇ ਅੱਜ ਇੱਧਰ ਦੇਖੋ ਤੁਸੀਂ ਐਲਬਮਾਂ ਕੱਢੀਆਂ ਸੀਗੀਆਂ, ਆਹ ਪਈਆਂ ਨੇ ਐਲਬਮਾਂ, ਤੇ ਇਹ ਹਲੇ ਮੈਂ ਪੇਟੀ ਧਰੀਆਂ ਨਹੀਂ। ਤੇ ਆ ਫਿਰ ਬਿਸਤਰੇ ਮੈਂ ਤਾਂ ਹੀ ਪੇਟੀ ਤੋਂ ਲਹਾਤੇ ਸੀਗੇ, ਕਿਉਂਕਿ ਪੇਟੀ ਦੇ ਵਿੱਚੋਂ ਫਿਰ ਆਪਾਂ ਐਲਬਮਾਂ ਕੱਢਣੀਆਂ ਸੀ। ਤੇ ਹੁਣ ਇਹ ਵਿੱਚ ਧਰਾਂਗੇ, ਫਿਰ ਬਿਸਤਰੇ ਧਰਾਂਗੇ ਉੱਪਰ।
ਇਸ ਸਾਰੇ ਪਰਿਵਾਰ ਦੇ ਸ਼ੁਰੂ ਹੋਣੇ ਬਿਸਤਰੇ। ਐਂ ਲੱਗਦਾ ਕਿ ਜਿਵੇਂ ਪੂਰੇ ਅੱਗੇ ਪਿੱਛੇ ਸਾਰੇ ਖਾਨਦਾਨ ਦੇ ਹੁੰਦੇ ਨੇ।
ਆ ਮੇਰਾ ਭਾਈ ਤੇ ਭਰਜਾਈ ਹੈ ਜੀ, ਇਹ ਮੇਰਾ ਬ੍ਰਦਰ ਹੈ ਇਹ ਵਾਲਾ, ਤੇ ਭਰਜਾਈ ਹੈ, ਇਹਨਾਂ ਦੀ ਐਲਬਮ ਹੈ। ਤੇ ਆਹ ਜਿਹੜੀ ਆਹ ਵਾਲੀ ਹੈ, ਇਹ ਸਾਡੀ ਮੇਰੇ ਵਿਆਹ ਦੀ ਆ, ਆਹ ਵੀ ਮੇਰੇ ਵਿਆਹ ਦੀ ਆ। ਤੇ ਆਹ ਦੇਖੋ ਜੀ ਅਰਮਾਨ ਦੇ ਡੈਡੀ, ਤੇ ਆ ਮੈਂ।
ਪੱਤੇ ਚ
ਮੈਂ ਕਿਹਾ ਨਾਲੇ ਕਾਗਜ਼ ਜੇ ਮਚਾ ਦਾਂ।
ਟੁੱਟ ਗਿਆ ਹੈ ਸੱਚ ਪੂਰਾ।
ਚੁੱਲ੍ਹੇ ਨੂੰ ਵਿਚਾਰੇ ਨੂੰ ਸਾਹ ਤੇ ਆ ਨਹੀਂ ਰਿਹਾ।
ਨਹੀਂ ਹੁਣ ਆਊਗਾ ਕਾਗਜ਼ ਹੀ ਇੰਨੇ ਆ।
ਇਹ ਲੋਹਾ ਚੂਰਨਾ ਕਿਉਂ ਲੱਗ ਗਿਆ ਮੈਂ?
ਅੱਗ ਖਾ ਜਾਂਦੀ ਹੈ ਲੋਹੇ ਨੂੰ।
ਇਸਕੋ ਦੇਖੋ।
ਅੱਗ ਖਾ ਜਾਂਦੀ ਹੈ, ਦੇਖ ਇੱਥੋਂ ਵੀ ਹੋ ਗਿਆ। ਹੁਣ ਉਹ ਪੱਥਰ ਵਾਲਾ ਚੁੱਲ੍ਹਾ ਲਵਾਂਗੇ। ਆਇਆ ਸੀਗਾ ਉਹ ਬਾਬਾ ਚੁੱਲ੍ਹਾ ਦੇਣ ਵਾਲਾ।
ਕਦੇ ਕਦੇ ਆਉਂਦਾ ਹੁੰਦਾ, ਮਹੀਨੇ ਦੋ ਤਿੰਨ ਵਾਰ, ਇੱਕ ਅੱਧੀ ਵਾਰ।
ਨਹੀਂ, ਹੁਣ ਸਰਦੀਆਂ ਨਾ, ਹੁਣ ਆਇਆ ਕਰੂਗਾ ਉਹ, ਸਰਦੀਆਂ 'ਚ ਤਾਂ ਆਉਂਦਾ ਹੁੰਦਾ।
ਸਬਜ਼ੀਆਂ ਵੇਚਦਾ ਹੁੰਦਾ ਬਾਬਾ ਪਹਿਲਾਂ।
ਸਬਜ਼ੀ ਨਹੀਂ ਵੇਚਦਾ, ਚੁੱਲ੍ਹੇ ਵੇਚਦਾ, ਚੁੱਲ੍ਹੇ ਹਾਰੇ ਵੇਚਦਾ।
ਸਬਜ਼ੀਆਂ ਵੇਚਦੇ, ਇੱਕ ਦਿਨ ਦੇਖਿਆ ਮੈਂ। ਆਲੂ ਚੱਕੀ ਨੇ, ਆਲੂ ਪਿਆਜ਼।
ਬਚ ਜੂ ਹੁਣ ਸਾਰਾ। ਕਿੱਥੇ ਜਾਣਾ ਬਨਵਾਰੇ, ਕੀ ਕਰਨਾ? ਲਓ ਜੀ, ਆਹ ਬੰਦਾ ਜਿਹਦਾ ਬਹੁਤ ਵੱਡਾ ਮਸਲਾ ਉਲਝਿਆ ਵੈਸੇ ਉਧਰ ਸੁਲਝ ਗਿਆ,
ਸੁਲਝ ਗਿਆ ਹੈ।
ਪੰਚਾਇਤ ਲੱਗ ਹਟੀ।
ਹਾਂ ਹਾਂ।
ਮੈਂ ਤਾਂ ਹੀ ਵੀਡੀਓ 'ਚ ਕਿਹਾ ਸੀ, ਮੈਂ ਕਿਹਾ ਉੱਚੀ ਉੱਚੀ ਆਵਾਜ਼ ਆਉਂਦੀ ਹੋਈ ਨਾ, ਤਾਂ ਮੈਂ ਕਿਹਾ ਇੱਧਰ ਰੌਲਾ ਪਿਆ ਹੋਇਆ ਵਾਲੇ।
ਫੋਨ ਬਾਰ ਬਾਰ ਕਰ ਰਿਹਾ ਸੀ ਨਾ, ਤਾਂ ਕਰਕੇ।
ਕੌਣ?
ਹਸਬੈਂਡ ਬਾਰ ਬਾਰ ਫੋਨ ਕਰਦਾ ਪਿਆ ਸੀ ਨਾ, ਇਸ ਕਰਕੇ। ਫਿਰ ਜਦੋਂ ਬੰਦੇ ਨੇ ਡਿਸੀਜ਼ਨ ਲੈ ਹੀ ਲਿਆ ਆਪਣੀ ਲਾਈਫ ਦਾ ਨਾ, ਫਿਰ ਕੀ ਫਾਇਦਾ।
ਤਾਂ ਹੀ ਹੱਸ ਰਹੇ ਸੀ ਅਸੀਂ, ਆਖਿਆ ਵੀ ਗੁੱਸਾ ਚੜਿਆ ਹੋਇਆ, ਫਿਰ ਤੁਹਾਨੂੰ ਮਿਲਾਉਂਦੇ ਆ। ਕੱਟਣ ਤੇ ਥੋੜੇ ਭਾਂਡੇ ਸੀ, ਉਹ ਵੀ ਧੋਤੇ। ਗਾਜਰ ਮਟਰ ਕੱਟਣੇ ਨੇ ਆਪਾਂ, ਥੋੜੇ ਮੇਥੇ ਨੇ, ਉਹ ਵੀ ਟੁੰਗੂਗੀ, ਕਿਉਂਕਿ ਗਾਜਰ ਮਟਰ ਦੀ ਸਬਜ਼ੀ ਬਣਾਉਣੀ ਆ ਸਵੇਰੇ ਤੇ ਹੁਣ ਆਪਾਂ ਬਣਾਵਾਂਗੇ ਚੌਲ। ਪਹਿਲਾਂ ਮੈਂ ਸਬਜ਼ੀਆਂ ਕੱਟ ਕੇ ਰੱਖ ਦੂੰਗੀ, ਸਵੇਰੇ ਮਤਲਬ ਕਿ ਤੜਕਾ ਲਾ ਲਾਂਗੇ ਆਪਾਂ। ਤੇ ਗਾਜਰ ਮਟਰ ਦੇ ਵਿੱਚ ਮੇਥੇ ਪਾਉਣੇ ਆ ਮੈਂ, ਤੇ ਜਿਹੜੇ ਆਪਾਂ ਚੌਲ ਬਣਾਉਣੇ ਨੇ ਉਹਦੇ ਵਿੱਚ ਗਾਜਰ, ਮਟਰ ਤੇ ਗੋਭੀ ਤੇ ਬਸ ਇਹ ਚੀਜ਼ਾਂ ਪਾਵਾਂਗੇ, ਪਿਆਜ਼ ਤੇ ਟਮਾਟਰ, ਹੋਰ ਕੁਛ ਨਹੀਂ ਪਾਉਣਾ। ਚਲੋ ਮੈਂ ਤਿਆਰੀ ਕਰਦੀ ਹਾਂ ਫਟਾਫਟ। ਇਧਰੋਂ ਵੀਡੀਓ ਵਧੀਆ ਬਣਦੀ ਹੈ, ਲਾਈਟ ਨਹੀਂ ਪੈਂਦੀ ਵੀਡੀਓ 'ਚ?
ਮਾੜੀ ਮੋਟੀ ਪੈਂਦੀ ਤਾਂ ਹੈਗੀ ਆ, ਪਰ ਹੁਣ ਮਸਲਾ ਤਾਂ ਹੈਗਾ ਹੀ ਆ।
ਅੱਛਾ।
ਵੀ ਡਿੱਗ ਪਿਆ ਸੀ ਮੈਂ ਤਾਂ।
ਚਲੋ ਮੈਂ ਹੁਣ ਆਹ ਕੱਲ ਦੀ ਗਰਮ ਪਾਣੀ ਦੀ ਬੋਤਲ ਮੰਗਾਈ ਮੈਂ ਇਹਦੇ ਡੈਡੀ ਤੋਂ, ਤੇ ਕਿਉਂਕਿ ਨਾ ਮੇਰੇ ਮੋਢੇ 'ਚ ਕਾਫੀ ਦਰਦ ਹੋ ਰਿਹਾ ਸੀਗਾ, ਕਿਰਾ ਮੈਂ ਡਿੱਗ ਪਈ ਸੀ ਕਾਫੀ ਟਾਈਮ ਪਹਿਲਾਂ, ਉਦੋਂ ਤਾਂ ਪਤਾ ਨਹੀਂ ਲੱਗਿਆ ਤੇ ਹੁਣ ਦਰਦ ਹੁੰਦਾ ਗਾ। ਸੋ ਤਾਂ ਕਰਕੇ ਇਹਦਾ ਸੇਕ ਦਿੱਤਾ, ਥੋੜਾ ਜਿਹਾ ਆਰਾਮ ਮਿਲਿਆ ਇਹਦੇ ਨਾਲ। ਹੁਣ ਵਿੱਚ ਪਾਣੀ ਹੈ, ਜਦੋਂ ਕੰਮ ਕੁੰਮ ਨਿਬੇੜ ਲਿਆ, ਰਾਤ ਨੂੰ ਫੇਰ ਇਹ 'ਚ ਗਰਮ ਗਰਮ ਪਾਣੀ ਭਰ ਕੇ ਤੇ ਫੇਰ ਸੇਕ ਦਊਂਗੀ। ਤੇ ਸਾਡੀ ਉਹ ਵੀ ਆਦਤ ਹੈ, ਪਹਿਲਾਂ ਵੀ ਮੇਰੇ ਕੋਲ ਇਹਦੇ ਨਾਲ ਦੀ ਇੱਕ ਬੋਤਲ ਸੀਗੀ। ਤੇ ਇੱਕ ਮਿੰਟ, ਆਵਾਜ਼ ਹੌਲੀ ਕਰਿਓ, ਆਵਾਜ਼ ਹੌਲੀ ਕਰ ਲਓ। ਤੇ ਪਹਿਲਾਂ ਵੀ ਮੇਰੇ ਕੋਲ ਇਹਦੇ ਨਾਲ ਦੀ ਇੱਕ ਬੋਤਲ ਸੀਗੀ ਤੇ ਉਹ ਬੋਤਲ ਨਾ ਇੱਥੋਂ ਟੁੱਟ ਗਈ ਸੀ। ਸਰਦੀਆਂ ਦੇ ਵਿੱਚ ਹਨਾ ਰਾਤ ਨੂੰ ਪੈਂਦੇ ਆਪਣੇ ਪੈਰ ਠੰਡੇ ਹੋ ਜਾਂਦੇ ਆ, ਤੇ ਜੇ ਉਹ ਗਰਮ ਗਰਮ ਪਾਣੀ ਬੋਤਲ ਨਾਲ ਆਪਾਂ ਪੈਰਾਂ ਤੇ ਧਰ ਲਈਏ ਨਾ, ਪੈਰ ਨਿੱਘੇ ਹੋ ਜਾਂਦੇ ਆ। ਕਦੇ ਤੁਸੀਂ ਕਰਕੇ ਦੇਖਿਓ। ਚਲੋ ਚੱਲਦੇ ਆ ਬਾਹਰ।
ਮੇਥੇ ਫੇਰ ਟੁੰਬ ਲੈਣੀ ਆ ਗਾਜਰਾਂ।
ਡੈਡੀ ਕਹਿੰਦਾ ਘਾਹ ਆਇਆ ਚਾ ਮੇਥਿਆਂ 'ਚ।
ਹੈ?
ਘਾਹ ਆਇਆ ਚ ਮੇਥਿਆਂ 'ਚ।
ਹਾਂ, ਮੈਂ ਉਹ ਕੱਲੇ ਕੱਲੇ ਆਪਾਂ ਤਾਂ ਫੁੱਲ ਫੁੱਲ ਤੋੜਾਂਗੇ, ਆਪਾਂ ਕਿਹੜਾ ਜ਼ਿਆਦਾ ਇਹਨਾਂ ਤੋਂ ਤੋੜਨਾ ਕਰਨਾ ਵਾ। ਚਲੋ ਜੀ, ਪੱਠੇ ਪਾ ਦੇ ਪਸ਼ੂਆਂ ਨੂੰ।
ਆਹੋ ਪਾ ਤੇ।
ਦੇਖੀ ਤੇਰਾ ਡੈਡੀ ਗਾਜਰਾਂ ਲੈ ਕੇ ਆਇਆ, ਦੇਖੀ ਲੈ, ਚਾਰ ਗਾਜਰਾਂ ਨੇ। ਕੀ ਸਬਜ਼ੀ ਬਣੂ? ਇੱਕ ਡੰਗ ਦੀ ਸਬਜ਼ੀ ਵੀ ਨਹੀਂ ਬਣਨੀ, ਉਹ ਚੋਂ ਵੀ ਮੈਂ ਅੱਧੀ ਚੌਲਾਂ 'ਚ ਪਾ ਲੈਣੀ ਆ।
ਉਹ ਠੰਡ ਸ਼ੁਰੂ ਹੋ ਗਈ ਅੰਮੀ ਹੁਣ।
ਹਾਂ, ਗਾਜਰ ਦਾ ਹਲਵਾ ਕੋਈ ਨਾ ਬਣਾ ਦੂੰਗੀ।
ਹਾਂ। ਹੂੰ। ਬਦਾਮ ਬਦੂਮ ਪਾ ਕੇ, ਪਿਸਤਾ ਪਾ ਕੇ।
ਜਿਹੜੀ ਫਰਿੱਜ 'ਚ ਬਣਾ ਕੇ ਰੱਖਦੇ ਹੁੰਦੇ ਆ ਉਹਦੀ ਗੱਲ ਕਰਦਾ ਕਿ ਟੁਕੜੀਆਂ ਵਾਲੀ ਗੱਲ ਕਰਦਾ?
ਟੁਕੜੀਆਂ ਵਾਲੀ ਦੀ ਸਵਾਦ ਹੁੰਦੀ ਨੇ।
ਉਹ ਨਹੀਂ ਪਤਾ, ਗਾਜਰ ਦਾ ਹਲਵਾ ਕਹਿੰਦਾ, ਉਹ ਬਣਾ ਦੂੰਗੀ।
ਹੂੰ।
ਫਰਿੱਜ 'ਚ ਰੱਖਦੇ,
ਪੂਰਾ ਭਰਿਆ ਹੋਇਆ ਦੇਸੀ ਘਿਓ ਦਾ।
ਜਿਹੜਾ ਫਰਿੱਜ 'ਚ ਬਣਾ ਕੇ ਰੱਖਦੇ ਆ ਆਪਾਂ, ਭਾਂਡੇ 'ਚ ਗਰਮ ਕਰਕੇ ਉਹ ਖਾਂਦੇ ਆ, ਉਹ ਗਾਜਰ ਦਾ ਹਲਵਾ ਹੁੰਦਾ।
ਹਾਂ। ਜਿਹੜਾ ਪੂਰਾ ਦੇਸੀ ਘਿਓ ਦਾ ਭਰਿਆ ਹੋਵੇ।
ਦੇਸੀ ਘਿਓ 'ਚ ਜ਼ਿਆਦਾ ਨਹੀਂ ਪੈਂਦਾ ਹੁੰਦਾ ਪੁੱਤ, ਉਹ 'ਚ ਤਾਂ ਗਾਜਰਾਂ ਭੁੰਨਣ ਜੋਗਾ ਪੈਂਦਾ ਹੁੰਦਾ,
ਕਿਉਂ?
ਉਹ 'ਚ ਜ਼ਿਆਦਾ ਨਹੀਂ ਪੈਂਦਾ ਹੁੰਦਾ।
ਮੈਂ ਦੇਖੀ ਸੀ ਵੀਡੀਓ 'ਚ ਪੂਰਾ ਭਰ ਕੇ ਪਾਇਆ ਹੋਇਆ ਸੀ।
ਨਹੀਂ ਫਿਰ ਉਹ ਵਧੀਆ ਨਹੀਂ ਨਾ ਬਣਦਾ। ਇੰਨੇ ਇੰਨੇ ਪਿਆਜ਼ ਚੱਕ ਕੇ ਲਿਆਈਦੇ ਹੁੰਦੇ ਆ, ਪਤਾ ਪਿਆਜ਼ ਕੀ ਰੇਟ ਆ?
ਕੀ ਰੇਟ ਆ?
ਪਿਆਜ਼ ਮੇਰੇ ਖਿਆਲ ਜੀ ਹਨਾ ਸ਼ਾਇਦ ਪਤਾ ਨਹੀਂ ਕੀ ਰੇਟ ਆ, ਸ਼ਾਇਦ ਮਹਿੰਗੇ ਆ। ਨਿਰੇ ਪਿਆਜ਼ ਚੱਕ ਲਿਆ ਆ।
ਫਿਰ ਕੀ ਹੋ ਗਿਆ, ਵਧੀਆ ਲੱਗਣਗੇ।
ਨਾ ਇੰਨੇ ਵੀ ਨਹੀਂ ਪਿਆਜ਼ ਫਿਰ ਵਧੀਆ ਲੱਗਦੇ ਹੈਗੇ।
ਓਨੀਅਨ, ਪੋਟੈਟੋ ਪੋਟੈਟੋ ਵਿੱਚ ਪਾ ਦੋਗੇ।
ਪੋਟੈਟੋ
ਮਿਕਸ ਸਬਜ਼ੀ ਬਣਦੀ।
ਸਬਜ਼ੀ ਜੋਗੇ ਤਾਂ ਰਹਿਣੇ ਨਹੀਂ ਕੁਛ, ਤੇਰੀ ਨਾਨੀ ਨੂੰ ਸਬਜ਼ੀ ਬਣਾ ਕੇ ਦੇਣੀ ਆ ਕੁਛ, ਫਿਰ ਆਪਾਂ ਚੌਲਾਂ ਚ
ਪਤਾ ਹੀ ਕਹਿਣਾ ਵਿੱਚ ਪੋਟੈਟੋ ਪਾ ਲਓ, ਪੋਟੈਟੋ ਆਲੂ।
ਤੇਰੇ ਡੈਡੀ ਨੂੰ ਚਾਹੀਦਾ ਸੀ ਵੀ ਘੱਟੋ ਘੱਟ 1.5-2 ਕਿੱਲੋ ਗਾਜਰਾਂ ਲੈ ਕੇ ਆਂਦਾ। ਆਪਣੇ ਘਰੇ ਲਾਈਆਂ, ਉਹਨੇ ਤੇ ਪਾਣੀ ਨਹੀਂ ਪਾਇਆ, ਦੇਖ ਨਾ ਤੇਰੇ ਡੈਡੀ ਨੇ।
ਮੈਂ ਪਾਇਆ ਹੈਗਾ ਬਥੇਰੀ ਵਾਰ। ਕਿਹੜੀ ਗਾਜਰਾਂ ਨੇ?
ਜਿਹੜੀ ਉਹ ਗਰੋ ਬੈਗ 'ਚ ਲੱਗੀਆਂ ਵੀਆਂ, ਮੈਨੂੰ ਹੀ ਪਾਉਣਾ ਪੈਣਾ, ਤੁਸੀਂ ਕਿੱਥੇ ਪਾਉਂਦੇ ਹੋ?
ਉਹ ਨਹੀਂ, ਉਹ ਤਾਂ ਉਹ ਵੀ ਵਾਂਗੂ ਸਿੱਟਤਾ ਮੈਂ ਤੁਸੀਂ ਦਾ ਮਿਰਚ
ਉਹ ਐਂ ਬੀਜੀਆਂ ਨੇ ਗਾਜਰਾਂ ਜੀ, ਇਹਨੂੰ ਐ ਦੇਖੋ, ਤੁਸੀਂ ਕਮੈਂਟ ਕਰਕੇ ਦੱਸਿਓ ਵੀ ਗਾਜਰਾਂ ਆਪਾਂ ਏਦਾਂ ਛਿੱਟਾ ਹੀ ਦਿੰਨੇ ਹੁੰਨੇ ਆ।
ਮੇਥੀ ਵਾਂਗੂ ਥੋੜੀ ਐ ਕੱਲਾ ਕੱਲਾ ਹੁੰਦਾ ਗਾ।
ਨਹੀਂ ਨਹੀਂ, ਛਿੱਟਾ ਦਿੰਦੇ ਹੁੰਦੇ ਆ ਅਰਮਾਨ ਕੱਲੀ। ਉਹ ਤਾਂ ਗਾਜਰ ਦਾ ਤਾਂ ਬੀ ਬਹੁਤ ਬਰੀਕ ਹੁੰਦਾ, ਤੂੰ ਕੱਲਾ ਕੱਲਾ ਕੇ ਮਿਲਾ ਦੇਂਗਾ ਤੂੰ। ਬੋਲ ਹੁਣ।
Hello guys, I am Aman. ਮੈਂ ਜ਼ੀਰਕਪੁਰ ਤੋਂ ਬਿਲੋਂਗ ਕਰਦੀ ਹਾਂ ਤੇ ਮੈਂ ਕੰਮ ਕਰਦੀ ਹਾਂ ਨਰਸਿੰਗ ਦਾ, ਕੇਅਰ ਟੇਕਰ ਪੇਸ਼ੈਂਟ ਕੇਅਰ ਦਾ ਵੀ ਕਰਦੀ ਹਾਂ, ਮਤਲਬ ਵਿੱਚ ਹੀ ਆਉਂਦਾ ਉਹਦੇ 'ਚ, ਹੈ ਨਾ। ਤੇ 24 ਘੰਟੇ ਦੀ ਮੇਰੀ ਡਿਊਟੀ ਹੁੰਦੀ ਹੈ ਹੋਮ ਕੇਅਰ ਦੀ। ਪਰ ਇੱਥੇ ਆ ਕੇ ਮਤਲਬ ਕਿ ਇਹਨਾਂ ਦੀ ਫੈਮਿਲੀ 'ਚ ਪਹਿਲਾਂ ਵੀ ਮੈਂ ਆਈ ਹਾਂ, ਹੈ ਨਾ, ਜਦੋਂ ਇਹਨਾਂ ਦੇ ਸਹੁਰਾ ਸਾਹਿਬ ਬਿਮਾਰ ਸੀ ਤੇ ਉਹਨਾਂ ਦੀ ਕੇਅਰ ਕਰਕੇ ਗਈ ਹਾਂ। ਤੇ ਦੂਜੀ ਗੱਲ, ਹੁਣ ਇਹਨਾਂ ਦੇ ਮੰਮਾ ਮਤਲਬ ਕਿ ਬਿਮਾਰ ਨੇ, ਹੈ ਨਾ, ਪਰ ਫੈਮਿਲੀ ਇਹਨਾਂ ਦੀ ਬਹੁਤ ਵਧੀਆ ਹੈ, ਬਹੁਤ ਚੰਗੀ ਫੈਮਿਲੀ ਹੈ। ਤੇ ਅੱਗੇ ਵੀ ਇਹਨਾਂ ਦੇ ਰਿਸ਼ਤੇਦਾਰਾਂ ਦੇ ਵੀ ਗਈ ਹਾਂ ਮੈਂ, ਉਹ ਵਧੀਆ ਫੈਮਿਲੀ ਸੀ।
ਬਾਕੀ ਕਿਸੇ ਨੂੰ ਜ਼ਰੂਰਤ ਹੋਵੇ, ਜਿੱਦਾਂ ਕਿ ਕੇਅਰ ਟੇਕਰ ਦੇ ਕੰਮ ਲਈ, ਹੈ ਨਾ, ਕਿਨਾਂ ਨੂੰ ਨੀਡ ਹੁੰਦੀ ਹੈ, ਸਾਨੂੰ ਕੰਟੈਕਟ ਕਰ ਸਕਦੇ ਹੋ ਤੁਸੀਂ, ਕਮੈਂਟ ਕਰ ਦਿਓ, ਮਤਲਬ ਅਗਰ ਨੀਡ ਹੋਈ ਤੇ ਨੰਬਰ ਲਈ। ਬਾਕੀ ਇੰਨਾ ਹੀ ਕਹਾਂਗੀ।
ਮੈਂ ਕੱਟ ਰਹੀ ਹਾਂ ਜੀ ਹੁਣ ਇੱਥੇ ਪਿਆਜ਼ ਚੌਲਾਂ ਵਾਸਤੇ, ਤੇ ਨਾਲ ਹੀ ਮੈਂ ਮੰਮੀ ਦੀ ਸਬਜ਼ੀ ਬਣਨੀ ਰੱਖ ਦੂੰਗੀ। ਤੇ ਮੰਮੀ ਦੀ ਸਬਜ਼ੀ ਲਈ ਪਿਆਜ਼ ਮੈਂ ਕੱਟ ਲਏ। ਪਿਆਜ਼ ਬਹੁਤ ਕੌੜੇ ਨੇ, ਬਹੁਤ ਹੀ ਜ਼ਿਆਦਾ। ਜੀ, ਗਾਜਰ ਮਟਰ ਮੈਂ ਕੱਟ ਲਏ, ਕੱਟ ਕੇ ਧੋ ਵੀ ਲਏ। ਜਿਹੜੀ ਮੰਮੀ ਨੂੰ ਸਬਜ਼ੀ ਬਣਾਉਣੀ ਹੈ ਨਾ, ਆਪਾਂ ਰਿਫਾਈਨਡ ਨਹੀਂ ਪਾਉਣਾ, ਤੇਲ ਨਹੀਂ ਪਾਉਣਾ, ਹਨਾ, ਤੇ ਫਿਰ ਮੈਂ ਪਾਣੀ 'ਚ ਹੀ ਬਣਾਉਣੀ ਆ। ਬਸ ਪਿਆਜ਼ ਟਮਾਟਰ ਵਿੱਚ ਹੀ ਪਾ ਕੇ, ਵਿੱਚ ਹੀ ਸਬਜ਼ੀ ਪਾਤੀ, ਪਾਣੀ ਪਾ ਕੇ ਵਿੱਚ ਹੀ ਲੂਣ ਮਿਰਚ ਪਾ ਦੇਣਾ। ਤੇ ਉਦੋਂ ਬਾਅਦ ਬਣੀ ਤੋਂ ਬਾਅਦ ਫਿਰ ਆਪਾਂ ਧਨੀਆ ਪਾ ਦੇਣਾ, ਬਹੁਤ ਸਵਾਦ ਬਣਦੀ ਹੈ। ਫਿਰ ਵੀ ਮੈਂ ਖਾ ਕੇ ਦੇਖੀ ਸੀ ਇੱਕ ਦਿਨ। ਤੇ ਬਾਕੀ ਲੂਣ ਮਿਰਚ ਵੀ ਆਪਾਂ ਘੱਟ ਪਾਉਣਾ ਉਹਨਾਂ ਦੀ ਸਬਜ਼ੀ ਦੇ ਵਿੱਚ। ਤੇ ਪਹਿਲਾਂ ਮੈਂ ਉਹਨਾਂ ਦੀ ਸਬਜ਼ੀ ਬਣਨੀ ਰੱਖਦਾ, ਫਿਰ ਮੈਂ ਬਾਕੀ ਦਾ ਕੰਮ ਕਰੂੰਗੀ। ਅਰਮਾਨ, ਓ ਅਰਮਾਨ, ਅਰਮਾਨ ਪੁੱਤ, ਲਾਈਟਰ ਨਹੀਂ ਚੱਲ ਰਿਹਾ ਤੇ ਮੈਨੂੰ ਬਾਹਰ ਡੱਬੀ ਪਈ ਹੈ, ਫੜਾ ਜਾ।
Yes, I can give you the ਡੱਬੀਜ਼.
ਆ ਲਾਈਟਰ ਜੀ ਖਰਾਬ ਹੋ ਗਿਆ ਆਪਣਾ, ਤੇ ਲਾਈਟਰ ਮੰਗਵਾਉਂਗੀ ਹੋਰ, ਤੇ ਫਿਰ ਤਾਂ ਕਰਕੇ ਅੱਜ ਆਪਾਂ ਡੱਬੀ ਨਾਲ ਹੀ ਗੈਸ ਚਲਾ ਰਹੇ ਹਾਂਗੇ। ਮੈਂ ਨਾ ਇੱਥੇ ਮੇਥੋਂ ਗਲਤੀ ਨਾਲ ਕੋਲ ਰੱਖਿਆ ਗਿਆ, ਉਹਨੂੰ ਸੇਕ ਜਿਹਾ ਲੱਗ ਗਿਆ। ਅੱਗੇ ਤਾਂ ਚੱਲ ਪੈਂਦਾ ਸੀ, ਪਰ ਇਸ ਵਾਰੀ ਜ਼ਿਆਦਾ ਸੇਕ ਲੱਗਣ ਕਰਕੇ ਉਹ ਚੱਲੇ ਹੀ ਨਹੀਂ ਮੁੜ ਕੇ। ਸਬਜ਼ੀ ਬਣਨੀ ਰੱਖਤੀ, ਇੱਧਰ ਤੇਲ ਕੱਢਣਾ ਰੱਖਤਾ, ਤੇ ਸਬਜ਼ੀਆਂ ਆਪਾਂ ਕੱਟੀਆਂ ਹੋਈਆਂ ਨੇ ਜਿਹੜੀਆਂ ਚੌਲਾਂ ਦੇ ਵਿੱਚ ਪਾਉਣੀਆਂ ਨੇ। ਪਿਆਜ਼ ਵੀ ਆਪਾਂ ਕੱਟ ਲਏ ਨੇ, ਗੋਭੀ ਵੀ ਆਪਣੀ ਤਕਰੀਬਨ ਕੱਟੀ ਹੋਈ ਆ। ਛੋਟਾ ਜਿਹਾ ਇੱਕ ਫੁੱਲ ਆ, ਬਸ ਇਹੀ ਪਾਉਣਾ ਗਾ ਹਨਾ। ਮੈਂ ਗੋਭੀ ਦੀ ਸਬਜ਼ੀ ਚੋਂ ਬਚਾ ਲਿਆ ਸੀਗਾ ਇਹ। ਹੈਂ? ਮੈਂ ਕਿਹਾ ਮੈਂ ਦੇਖਣ ਆਈ ਸੀ, ਮੈਂ ਕਿੱਥੇ ਆ। ਆਪਣੀ ਥੋੜੀ ਜਿਹੀ ਉਧਰ ਵੀ ਬੀਜਤੀ ਹਨਾ, ਉੱਪਰਲੇ ਖੇਤ 'ਚ ਵੀ।
ਸਾਰੀ ਵੇਚਤੀ।
ਹਾਂ, ਹਰਾ ਹਰਾ ਰਹਿੰਦਾ ਹਨਾ ਬੀਜਣ ਵਾਲਾ।
ਉਹ ਬਾਅਦ ਬੀਜਾਂਗੇ।
ਮੈਂ ਤਾਂ ਕਿਹਾ ਸੀ ਅੱਧਾ ਹਰਾ ਬੀਜ ਲੈਂਦੇ ਹਾਂ ਥਾਂ 'ਚ, ਅੱਧਾ ਸਬਜ਼ੀ ਲਾ ਲੈਂਦੇ ਹਾਂ।
ਕਿੱਧਰ?
ਉੱਥੇ ਹੀ। ਹਾਂ, ਵਧੀਆ ਸਾਈਡ ਤਰੀ ਨੇ ਸਾਰਾ।
ਹਾਂਜੀ, ਹੁਣ ਹੋ ਗਿਆ ਜੀ ਇੱਥੇ ਆਥਣ ਦਾ ਟਾਈਮ। ਆਥਣ ਦੇ ਇੱਥੇ 5, 5:15 ਦਾ ਟਾਈਮ ਸੀਗਾ ਤੇ ਮੈਂ ਨਹਾ ਧੋ ਕੇ ਸੁੱਚੇ ਕੱਪੜੇ ਪਾ ਕੇ ਲੱਗੀ ਸੀ ਇੱਥੇ ਜੋਤ ਧੂਫ ਕਰਨ। ਤੇ ਆਥਣ ਵੇਲੇ ਨਾ ਆਪਾਂ ਪਾਠ ਤਾਂ ਨਹੀਂ ਰਹਿਰਾਸ ਸਾਹਿਬ ਦਾ ਰੋਜ਼ ਕਰ ਪਾਉਂਦੇ, ਕਦੇ ਕਦੇ ਮੈਂ ਕਰ ਲੈਂਦੀ ਹਾਂ ਜਦੋਂ ਟਾਈਮ ਮਿਲਦਾ, ਤੇ ਜੋਤ ਧੂਫ ਆਪਾਂ ਕਰ ਦਿੰਦੇ ਹਾਂ। ਤੇ ਬਾਕੀ ਫਿਰ ਮੈਨੂੰ ਇਹ ਵੀ ਆ ਹਨਾ ਵੀ ਜਿਹੜਾ ਧੰਨ ਧੰਨ ਬਾਬਾ ਦੀਪ ਸਿੰਘ ਦੇ ਨਾਮ ਦੀ ਆਪਾਂ ਜੋਤ ਲਾਉਂਦੇ ਹਾਂ, ਉਹਦਾ ਜਿਹੜਾ ਘਿਓ ਆ, ਫਿਰ ਮੈਂ ਉਹ ਮੰਮੀ ਦੇ ਸਿਰ 'ਤੇ ਵੀ ਲਾਉਂਦੀ ਹਾਂ, ਅਰਮਾਨ ਨੂੰ ਵੀ ਦਿੰਦੀ ਹਾਂ ਸਰੀਰ 'ਤੇ ਲਾਉਣ ਲਈ, ਆਪ ਵੀ ਲਾਉਂਦੀ ਹਾਂ, ਜਿੱਥੇ ਵੀ ਕੋਈ ਦੁੱਖ ਤਕਲੀਫ ਹੁੰਦਾ ਹਨਾ। ਤੇ ਪਰਮਾਤਮਾ ਤੋਂ ਹੀ ਆਸ ਹੈ ਜੀ ਆਪਾਂ ਨੂੰ, ਉਹਨਾਂ 'ਤੇ ਭਰੋਸਾ, ਉਹ ਚਾਹੇ ਤਾਂ ਪਲਾਂ ਵਿੱਚ ਦੁੱਖ ਤੋੜ ਸਕਦੇ ਆ ਹਨਾ। ਤੇ ਨਾਲ ਹੀ ਮੈਂ ਇੱਥੇ ਲਾਤੀ ਸੀ ਜੀ ਅਗਰਬੱਤੀ। ਅਗਰਬੱਤੀ ਨਾ ਆਪਾਂ ਦੂਜੀ ਲਾਉਂਦੇ ਆ, ਇੱਕ ਦੂਜੀ ਹੁੰਦੀ ਹੈ ਨਾ ਜਿਹੜੀ ਧੂਫ, ਉਹ ਨਹੀਂ ਲਾਉਂਦੇ, ਇਹ ਵਾਲੀ ਅਗਰਬੱਤੀ ਲਾਉਂਦੇ ਆ। ਪਰ ਮੈਂ ਇਹਨਾਂ ਨੂੰ ਕਾਫੀ ਵਾਰ ਕਿਹਾ ਸੀ ਵੀ ਦੂਜੀ ਧੂਫ ਲਿਆ ਦਿਆ ਕਰੋ, ਉਹ ਵੀ ਬਹੁਤ ਵਧੀਆ ਹੁੰਦੀ ਆ, ਪਰ ਇਹ ਹਰ ਵਾਰੀ ਭੁੱਲ ਜਾਂਦੇ ਆ, ਆਹੀ ਵਾਲੀ ਧੂਫ ਲਿਆਉਂਦੇ ਆ, ਇਕੱਠੀ ਪੈਕਟ ਲੈ ਕੇ ਆਉਂਦੇ ਨੇ, ਜਾਂ 110 ਰੁਪਏ ਦੇ ਕਈ ਪੈਕਟ ਆ ਜਾਂਦੇ ਆ। ਤੇ ਲਓ ਜੀ, ਮੈਂ ਉੱਪਰ ਧੂਫ ਕਰਕੇ ਹੁਣ ਥੱਲੇ ਗੁਰੂ ਮਹਾਰਾਜ ਨੂੰ ਧੂਫ ਕਰ ਰਹੀ ਸੀ, ਉਹਨਾਂ ਅੱਗੇ ਅਰਦਾਸ ਕਰ ਰਹੀ ਸੀ ਕਿ ਵਾਹਿਗੁਰੂ ਮਿਹਰ ਕਰੋ, ਸਭ ਤੋਂ ਤੁਹਾਡੇ ਹੱਥ ਆ ਹਨਾ। ਤੇ ਅਰਮਾਨ ਦੇ ਡੈਡੀ ਗਏ ਹੋਏ ਸੀ ਇੱਧਰ ਕੰਮ, ਥੋੜ੍ਹਾ ਜਿਹਾ ਉਹਨਾਂ ਨੂੰ ਕੰਮ ਸੀਗਾ, ਤੇ ਮੰਮੀ ਦਾ ਰੋਟੀ ਪਾਣੀ ਬਸ ਹੁਣ ਮੈਂ ਬਣਾਉਣ ਲੱਗਣਾ ਸੀ। ਮੈਂ ਕਿਹਾ ਚੱਲ ਪਹਿਲਾਂ ਧੂਫ ਬੱਤੀ ਕਰ ਦੇਵਾਂ। ਲਓ ਜੀ, ਮੈਂ ਜੋਤ ਲਾ ਹਟੀ। ਜੋਤ ਦਾ ਜਿਹੜਾ ਘਿਓ ਆ ਪਹਿਲਾਂ ਮੈਂ ਦਿੱਤਾ ਅਰਮਾਨ ਨੂੰ ਲਾਉਣ ਵਾਸਤੇ, ਫਿਰ ਮੈਂ ਮੰਮੀ ਦੇ ਲਾਇਆ। ਤੇ ਆਹ ਦੇਖੋ ਮੰਮੀ ਦੇ ਲਾ ਰਹੀ ਹਾਂ, ਮੰਮੀ ਪਏ ਨੇ, ਇਹਨਾਂ ਦੇ ਮੱਥੇ ਤੇ ਲਾਇਆ ਮੈਂ। ਤੇ ਮੈਂ ਕਿਹਾ ਵੀ ਨਾਲ ਨਾਲ ਮੈਂ ਅਰਦਾਸ ਕੀਤੀ ਕਿ ਵਾਹਿਗੁਰੂ ਮਿਹਰ ਕਰੋ ਹਨਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਬਾਕੀ ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।